ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ ਜੀ, ਚੜ੍ਹਦੀ ਕਲਾ 'ਚ ਆ। ਤੇ ਆਪਣੇ YouTube channel Grewal vlogs ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਨਿਊ ਵੀਡੀਓ ਦੇ ਨਾਲ। ਤੇ ਆਪਾਂ ਲੈ ਕੇ ਆਏ ਆ ਤੁਹਾਡੇ ਲਈ ਨਿਊ ਵੀਡੀਓ। ਤੇ ਟਾਈਮ ਹੋ ਚੁੱਕਿਆ ਜੀ ਦੁਪਹਿਰ ਦਾ, 11 ਵੱਜ ਗਏ ਨੇ ਤੇ ਆਪਾਂ ਅੱਜ ਬੁਟੀਕ ਤੇ ਨਹੀਂ ਗਏਗੇ, ਘਰ ਕੰਮ ਸੀ ਆਪਾਂ ਨੂੰ। ਤੇ ਮੈਂ ਸੋਚਿਆ ਵੀ ਚਲੋ ਆਪਾਂ ਵੀਡੀਓ ਬਣਾ ਲਈਏ, ਫ੍ਰੀ ਸੀਗੇ ਹੁਣ ਥੋੜਾ ਟਾਈਮ। ਤੇ ਬਾਕੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਆਪਣੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਹੋਰ ਦੱਸੋ ਜੀ ਤੁਸੀਂ ਹਾਲ ਚਾਲ ਆਪਣਾ? ਤੇ ਆਪਾਂ ਠੀਕ ਠਾਕ ਆ। ਤੇ ਆਪਾਂ ਅੱਜ ਗੱਲ ਕਰਾਂਗੇ ਜੀ ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਕਾਮਨ ਚੀਜ਼ ਹੋ ਚੁੱਕੀ ਆ, ਕਿਉਂ ਕਰਕੇ ਸਾਰਿਆਂ ਨੂੰ ਅੱਜ ਕੱਲ੍ਹ ਟੈਨਸ਼ਨਾਂ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਸਟ੍ਰੈਸ ਆ, ਤੁਸੀਂ ਸਮਝ ਹੀ ਗਏ ਹੋਵੋਗੇ। ਆਪਾਂ ਅੱਜ ਗੱਲ ਕਰਾਂਗੇ ਜੀ ਮਾਈਗ੍ਰੇਨ ਬਾਰੇ, ਜੋ ਕਿ ਇਸ ਤੋਂ ਬਹੁਤ ਜ਼ਿਆਦਾ ਲੋਕ ਪੀੜਤ ਨੇ। ਮਾਈਗ੍ਰੇਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਵਾ, ਕਿਉਂ ਕਰਕੇ ਆਪਾਂ ਨੂੰ ਅੱਜ ਕੱਲ੍ਹ ਟੈਨਸ਼ਨਾਂ ਬਹੁਤ ਜ਼ਿਆਦਾ ਨੇ। ਤੇ ਬਾਕੀ ਮੈਂ ਸੋਚਿਆ ਵੀ ਚਲੋ ਆਪਾਂ ਕਿਉਂ ਨਾ ਹਨਾ ਸਾਰਿਆਂ ਨਾਲ ਇਹ ਸਾਂਝੀ ਕਰੀਏ ਗੱਲ ਜੋ ਆਪਾਂ ਨੂੰ ਪਤਾ ਵਾ। ਤੇ ਬਹੁਤ ਹੀ ਈਜ਼ੀ ਢੰਗ ਨਾਲ ਆਪਾਂ ਹਨਾ ਮਾਈਗ੍ਰੇਨ ਦੀ ਪ੍ਰੋਬਲਮ ਤੋਂ ਛੁਟਕਾਰਾ ਪਾ ਸਕਦੇ ਹਾਂ। ਬਹੁਤ ਹੀ ਸੌਖਾ ਜਿਹਾ ਤਰੀਕਾ ਵਾ। ਤੇ ਪਹਿਲਾਂ ਆਪਾਂ ਇਹਦੇ ਨਾ ਜਿੱਦਾਂ ਲੱਛਣ ਹੁੰਦੇ ਆ ਕੋਈ ਹੈ ਨਾ ਵੀ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਈ ਤਰ੍ਹਾਂ ਦੀ ਆ ਮਾਈਗ੍ਰੇਨ ਦੀ ਪ੍ਰੋਬਲਮ ਵੀ। ਤੇ ਕਈਆਂ ਨੂੰ ਤਾਂ ਜ਼ਿਆਦਾ ਹਨਾ ਵੀ ਘਬਰਾਹਟ ਹੋ ਕੇ, ਜਿੱਦਾਂ ਵੋਮਟਿੰਗ ਵਾਂਗ ਹੋ ਕੇ ਆਪਾਂ ਨੂੰ ਜਿੱਦਾਂ ਘਬਰਾਹਟ ਚੜ੍ਹਦਾ ਵਾ, ਉਸ ਤੋਂ ਬਾਅਦ ਆਪਾਂ ਨੂੰ ਹੈਡੇਕ ਵਗੈਰਾ ਇੱਕਦਮ, ਜਿੱਦਾਂ ਇੱਕਦਮ ਆਪਾਂ ਗਰਮੀ ਵਗੈਰਾ 'ਚ ਬਾਹਰ ਧੁੱਪ 'ਚ ਨਿਕਲਦੇ ਆ, ਕਈ ਜ਼ਿਆਦਾ ਅੰਦਰ ਰਹਿਣ ਗਿੱਝੇ ਹੁੰਦੇ ਆ, ਧੁੱਪ 'ਚ ਨਿਕਲਦੇ ਆ ਤਾਂ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ ਵਾ। ਕਈਆਂ ਦਾ ਅੱਗੇ ਤੋਂ ਸਿਰ ਦਰਦ ਹੁੰਦਾ ਵਾ ਹਨਾ, ਕਈਆਂ ਦਾ ਪਿੱਛੋਂ ਗਿੱਚੀ 'ਚੋਂ ਹੁੰਦਾ ਵਾ ਤੇ ਕਈਆਂ ਦੀਆਂ ਪੁੜਪੜੀਆਂ ਜ਼ਿਆਦਾ ਵੱਜਦੀਆਂ ਨੇ ਤੇ ਜਾਂ ਕਈਆਂ ਦਾ ਪੂਰਾ ਸਿਰ ਵੀ ਦਰਦ ਕਰਦਾ ਵਾ ਮਾਈਗ੍ਰੇਨ ਦੇ ਨਾਲ। ਤੇ ਕਈਆਂ ਨੂੰ ਹੋ ਜਾਂਦਾ ਵਾ ਜਿੱਦਾਂ ਆਪਣੀ ਗਿੱਚੀ 'ਚ ਦਰਦ ਹੋ ਕੇ ਨਾਲ ਗਰਦਨ ਨੂੰ ਵੀ ਅਕੜਾਅ ਪੈ ਜਾਂਦਾ ਵਾ ਸਾਰੀ ਨੂੰ। ਕਈਆਂ ਨੂੰ ਤਾਂ ਇਹ ਸਰਵਾਈਕਲ ਨਾਲ ਵੀ ਹੁੰਦਾ ਵਾ, ਪਰ ਇਹ ਮਾਈਗ੍ਰੇਨ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਆਪਾਂ ਨੂੰ ਹਨਾ ਇਹ ਕੀ ਪ੍ਰੋਬਲਮ ਆ। ਇਹ ਹੁੰਦੇ ਆ ਮਾਈਗ੍ਰੇਨ ਦੇ ਹਨਾ ਲੱਛਣ ਹੋ ਜਾਂਦੇ ਆ। ਤੇ ਬਾਕੀ ਜ਼ਿਆਦਾਤਰ ਕਹਿ ਦਿੰਦੇ ਨੇ ਵੀ ਕਈ ਕਈ ਟਾਈਪ ਦੀ ਆ ਮਾਈਗ੍ਰੇਨ। ਕਈਆਂ ਨੂੰ ਤੜਕੇ ਇੱਕਦਮ ਦਰਦ ਹੋਣ ਲੱਗ ਜਾਂਦਾ ਸਿਰ, ਕਈ ਜਿੱਦਾਂ 2-2:30 ਵਜੇ ਆਪਾਂ ਨੂੰ ਕਈ ਵਾਰ ਜਾਗ ਆਉਂਦੀ ਆ ਤੇ ਹੈਡੇਕ ਬਹੁਤ ਜ਼ਿਆਦਾ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਵੀ ਹਰੇਕ ਨੂੰ ਅਲੱਗ-ਅਲੱਗ ਤਰ੍ਹਾਂ ਨਾਲ ਹਨਾ ਵੀ ਇਹਦੀ ਪ੍ਰੋਬਲਮ ਹੁੰਦੀ ਆ।
ਤੇ ਇਹ ਬਹੁਤ ਜ਼ਿਆਦਾ ਕਾਮਨ ਹੋ ਚੁੱਕੀ ਆ, ਕਿਉਂ ਕਰਕੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਟੈਨਸ਼ਨਾਂ ਬਹੁਤ ਜ਼ਿਆਦਾ ਨੇ ਸਭ ਨੂੰ ਹੀ। ਸਟ੍ਰੈਸ ਇੰਨਾ ਜ਼ਿਆਦਾ ਆਪਾਂ ਲੈਂਦੇ ਆ, ਨਿੱਕੀਆਂ ਨਿੱਕੀਆਂ ਗੱਲਾਂ ਦੀ ਹੈ ਨਾ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਆ, ਮੱਲੋ ਮੱਲੀ ਹੋ ਜਾਂਦੀ ਆ। ਡਾਕਟਰ ਜਿੰਨਾ ਮਰਜ਼ੀ ਕਹਿ ਦੇਣ ਵੀ ਤੁਸੀਂ ਹੈ ਨਾ ਵੀ ਟੈਨਸ਼ਨ ਨਹੀਂ ਲੈਣੀ ਕੁਛ ਵੀ, ਆਪਾਂ ਕਹਿ ਵੀ ਦਿੰਦੇ ਆ ਵੀ ਸਾਨੂੰ ਕੁਛ ਕਾਸੇ ਦੀ ਟੈਨਸ਼ਨ ਨਹੀਂ ਗੀ, ਪਰ ਆਪਾਂ ਦਿਲ ਜਿਹਾ ਤਾਂ ਆਪਦਾ ਸਮਝਾ ਲੈਂਦੇ ਆ ਜੇ ਕੋਈ ਟੈਨਸ਼ਨ ਹੋਵੇ, ਪਰ ਆਪਣਾ ਦਿਮਾਗ ਉਸੇ ਗੱਲ ਤੇ ਹੀ ਚੱਲੀ ਜਾਂਦਾ ਰਹਿੰਦਾ ਵਾ ਦਿਨ ਰਾਤ। ਕਈ ਵਾਰੀ ਰਾਤ ਨੂੰ ਜਾਗ ਆ ਜਾਂਦੀ ਆ ਜੇ ਆਪਣੇ ਦਿਮਾਗ 'ਚ ਕੋਈ ਗੱਲ ਹੋਵੇ, ਦੇਖਿਓ ਵੀ ਉਹ ਤੜਕੇ 'ਚ ਗੱਲ ਵੱਧ ਦਿਮਾਗ ਤੇ ਚੜ੍ਹਦੀ ਆ ਜੇ ਆਪਾਂ ਨੂੰ ਕੋਈ ਪ੍ਰੋਬਲਮ ਚੱਲ ਰਹੀ ਹੋਵੇ ਹੈ ਨਾ। ਤੇ ਫਿਰ ਉਸ ਟਾਈਮ ਆਪਾਂ ਨੂੰ ਬੇਚੈਨੀ ਜਿਹੀ ਹੋ ਕੇ ਆਪਣੇ ਸਿਰ ਤੇ ਜਦੋਂ ਹੈ ਨਾ ਇੱਕਦਮ ਤੜਕੇ ਆਪਾਂ ਨੂੰ ਜਦੋਂ ਕੋਈ ਟੈਨਸ਼ਨ ਪੈਂਦੀ ਆ, ਆਪਣਾ ਦਿਮਾਗ ਜਮਾਂ ਹੈ ਨਾ ਖਾਲੀ ਹੁੰਦਾ ਸਾਰੇ ਪਾਸਿਓਂ, ਆਪਾਂ ਨੂੰ ਉਹ ਗੱਲ ਜਦੋਂ ਆਪਾਂ ਰਿਪੀਟ ਤੇ ਚੜ੍ਹਾ ਲਈ, ਫਿਰ ਉਹ ਆਪਾਂ ਨੂੰ ਤੜਕੇ ਤੋਂ ਹੀ ਹੈਡੇਕ ਹੋਣੀ ਸਟਾਰਟ ਹੋ ਜਾਂਦੀ ਆ। ਤੇ ਇਹਦਾ ਬਹੁਤ ਹੀ ਸੌਖਾ ਜਿਹਾ ਘਰੇਲੂ ਜਿਹਾ ਨੁਕਤਾ ਵਾ, ਜੋ ਕਿ ਜ਼ਿਆਦਾ ਹੈ ਨਾ ਵੀ ਕੋਸਟਲੀ ਵੀ ਨਹੀਂ ਗਾ ਤੇ ਜ਼ਿਆਦਾ ਉਹ ਵੀ ਨਹੀਂ ਗਾ। ਆਪਾਂ ਵੈਸੇ ਵੀ ਹੈ ਨਾ ਉਹ ਫਲ ਫਰੂਟ ਖਾਂਦੇ ਹੀ ਰਹਿੰਦੇ ਆ, ਤੇ ਪਰ ਉਹਨੂੰ ਖਾਣ ਦਾ ਤਰੀਕਾ ਵੱਖਰਾ ਵਾ। ਆਪਾਂ ਅੱਜ ਦੱਸਾਂਗੇ ਤੁਹਾਨੂੰ। ਆਪਣੀ ਵੀਡੀਓ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਬਹੁਤ ਜੋ ਭੈਣਾਂ ਵੀਰ ਕੋਈ ਵੀ ਹੈ ਨਾ ਇਹ ਤੋਂ ਮਾਈਗ੍ਰੇਨ ਤੋਂ ਪਰੇਸ਼ਾਨ ਹੋਣਗੇ ਤੇ ਉਹ ਜ਼ਰੂਰ ਇਹ ਨੁਕਤਾ ਅਪਣਾ ਕੇ ਦੇਖਿਓ ਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਮਹੀਨਾ ਇਹ ਨੁਕਤਾ ਦੇਖਿਓ ਤੁਸੀਂ ਵੀ, ਇੱਕ ਮਹੀਨਾ ਵੀ ਜ਼ਿਆਦਾ ਆ, ਵੀ 15 ਕੁ ਦਿਨ ਚ ਦੀ ਰੈਗੂਲਰ ਹੈ ਨਾ ਜੇ ਉਹ ਇਹ ਤਰੀਕਾ ਵਰਤਣਗੇ ਤੇ ਉਹਨਾਂ ਨੂੰ ਆਪਦੇ ਆਪ ਪਤਾ ਲੱਗ ਜੂਗਾ ਵੀ ਹੈ ਨਾ ਸਾਨੂੰ ਫਰਕ ਪਿਆ ਵਾ ਹੈਡੇਕ ਤੋਂ। ਤੇ ਉਹ ਹੈਗਾ ਵਾ ਜੀ ਸਭ ਤੋਂ ਸਸਤਾ ਜਿਹਾ ਸੌਦਾ ਵਾ, ਤੇ ਉਹ ਹੈਗਾ ਵਾ ਜਾਣੀ ਦੀ ਸਿਓ, ਜੋ ਕਿ ਆਪਾਂ ਹੈ ਨਾ ਵੀ ਜਿੱਦਾਂ ਆਪਾਂ ਵੈਸੇ ਵੀ ਫਲ ਫਰੂਟ ਤਾਂ ਘਰਾਂ 'ਚ ਖਾਂਦੇ ਹੀ ਆ, ਤੁਹਾਨੂੰ ਪਤਾ ਹੀ ਆ ਵੀ ਆਪਾਂ ਉਹਦਾ ਖਾਣ ਦਾ ਤਰੀਕਾ ਵੱਖਰਾ ਵਾ। ਜਿੱਦਾਂ ਜ਼ਿਆਦਾ ਵੱਡਾ ਕਈ ਵਾਰੀ ਹੈ ਨਾ ਆਪਾਂ ਐਪਲ ਨਹੀਂ ਖਾ ਸਕਦੇ ਗੇ, ਜਾਂ ਆਪਾਂ ਪੰਜਾਬੀ 'ਚ ਹੀ ਗੱਲ ਕਰਾਂਗੇ ਵੀ ਸੇਬ ਨੂੰ ਹੈ ਨਾ ਆਪਾਂ ਜ਼ਿਆਦਾ ਵੱਡਾ ਕਈ ਵਾਰ ਨਹੀਂ ਖਾਧਾ ਜਾਂਦਾ, ਸੁਬਾਹ ਖਾਲੀ ਪੇਟ ਤਾਂ ਹੈ ਨਾ ਮੋਸਟਲੀ ਵੀ ਆਪਾਂ ਨੂੰ ਖਾਣਾ ਔਖਾ ਹੋ ਜਾਂਦਾ ਵਾ। ਤੇ ਆਪਾਂ ਜਿੱਦਾਂ ਛੋਟੇ ਸਾਈਜ਼ ਦੇ ਹੈ ਨਾ ਵੀ ਸੇਬ ਲੈ ਲੈਣੇ ਨੇ, ਤੇ ਉਹ ਸੇਬ ਨੂੰ ਆਪਾਂ ਕੱਟ ਕੇ ਨਹੀਂ ਖਾਣਾ ਗਾ, ਜਮਾ ਵੀ ਕੱਟਣਾ ਨਹੀਂ ਗਾ ਉਹਨੂੰ, ਆਪਾਂ ਵਾਸ਼ ਕਰਨਾ ਵਾ। ਵਾਸ਼ ਕਰਕੇ ਆਪਾਂ ਉਹਨੂੰ ਕਹਿੰਦੇ ਵੀ ਦੰਦੀਆਂ ਵੱਢ ਵੱਢ ਕੇ ਖਾਣਾ ਵਾ ਸੇਬ ਨੂੰ, ਤੇ ਦੰਦੀਆਂ ਵੱਢ ਵੱਢ ਕੇ ਸੇਬ ਨੂੰ ਖਾਣਾ ਵਾ ਸਾਰੇ ਨੂੰ ਹੈ ਨਾ। ਤੇ ਜੋ ਵਿਚਲਾ ਮਟੀਰੀਅਲ ਆ ਉਹ ਆਪਾਂ ਸੱਟ ਦੇਣਾ ਵਾ, ਵਿਚਲਾ ਵੀ ਨਾ ਆਪਾਂ ਸਾਈਡਾਂ ਸਾਈਡਾਂ ਤੋਂ ਸਾਰਾ ਖਾ ਲੈਣਾ ਵਾ ਸੇਬ। ਖਾਣ ਤੋਂ ਬਾਅਦ ਆਪਾਂ ਵੀ ਵਧੀਆ ਜਾਣੀ ਦੀ ਖਾਲੀ ਪੇਟ ਖਾਣਾ ਵਾ ਸੇਬ ਨੂੰ। ਖਾਲੀ ਪੇਟ ਆਪਾਂ ਖਾ ਕੇ ਉਸ ਤੋਂ ਥੋੜ੍ਹਾ ਟਾਈਮ ਬਾਅਦ ਜੋ ਵੀ ਆਪਾਂ ਆਪਦਾ ਹੈ ਨਾ ਕੋਈ ਚਾਹ ਪਾਣੀ ਪੀਣਾ ਵਾ, ਉਹ ਆਪਾਂ ਪੀ ਸਕਦੇ ਹਾਂ। ਤੇ ਇਹ ਨੁਕਤਾ ਅਪਣਾ ਕੇ ਆਪਾਂ ਨੂੰ ਜ਼ਰੂਰ ਦੱਸਿਓ ਸਾਰੇ ਭੈਣਾਂ ਵੀਰ, ਤੇ ਸਭ ਦਾ ਹੈ ਨਾ ਵੀ ਭਲਾ ਹੋ ਸਕੇ। ਇਹਦੇ ਨਾਲ ਬਹੁਤ ਜ਼ਿਆਦਾ ਸਾਡੇ ਤਾਂ ਠੀਕ ਹੋਏ ਨੇ ਸਿਰ ਦਰਦ ਦੀ ਪ੍ਰੋਬਲਮ ਤੋਂ, ਕਿਉਂ ਕਰਕੇ ਫਲ ਫਰੂਟ ਤਾਂ ਵੈਸੇ ਵੀ ਸਿਹਤ ਲਈ ਹੈ ਨਾ ਵਧੀਆ ਵਾ, ਪਰ ਉਹ ਜਿਹੜਾ ਦੰਦੀਆਂ ਵੱਢ ਕੇ ਖਾਣਾ ਵਾ ਉਹਦੇ ਨਾਲ ਆਪਣੇ ਮਸਲ ਨੂੰ ਹੈ ਨਾ ਸਾਰੇ ਵੀ ਆਪਾਂ ਨੂੰ ਉਹ ਖਾਣ ਦਾ ਤਰੀਕਾ ਹੀ ਬਸ ਹੈਗਾ ਵੀ ਉਹ ਆਪਣੇ ਹੈ ਨਾ ਵੀ ਸਿਰ ਦਰਦ ਨੂੰ ਤੋਂ ਆਪਾਂ ਨੂੰ ਰਿਲੀਫ ਕਰਦਾ ਵਾ। ਤੇ ਆਪਣਾ ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਸਾਰਿਆਂ, ਕੱਲ੍ਹ ਮੈਂ ਇੱਕ ਵੀਡੀਓ ਦੇਖੀ ਸੀ, ਉਹ ਭੈਣ ਕਹਿੰਦੀ ਸੀ ਵੀ ਮੈਂ ਮਾਈਗ੍ਰੇਨ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ, ਵੀ ਮੈਂ ਦਵਾਈਆਂ ਵੀ ਬਹੁਤ ਹਨਾ ਲੈ ਚੁੱਕੀ ਆ, ਪਰ ਦਵਾਈਆਂ ਨਾਲ ਠੀਕ ਹੋ ਜਾਂਦੀ ਆ, ਫੇਰ ਦੁਬਾਰਾ ਤੋਂ ਉਹੀ ਪ੍ਰੋਬਲਮ ਪੈ ਜਾਂਦੀ ਆ। ਜੇ ਆਪਾਂ ਚਲੋ ਹਨਾ ਵੀ ਸੇਬ ਡੇਲੀ ਵੀ ਖਾਈ ਜਾਵਾਂਗੇ ਤਾਂ ਆਪਾਂ ਨੂੰ ਕੋਈ ਵੀ ਨਾ ਉਹਦਾ ਕੋਈ ਨੁਕਸਾਨ ਆ। ਜੇ ਆਪਾਂ ਦਵਾਈਆਂ ਵੀ ਜ਼ਿਆਦਾ ਖਾਂਦੇ ਆ, ਉਹ ਵੀ ਆਪਣੇ ਤੇ ਹਨਾ ਸਿਹਤ ਤੇ ਇਫੈਕਟ ਕਰਦੀਆਂ ਨੇ। ਤੇ ਇਸੇ ਕਰਕੇ ਆਪਾਂ ਕਿਉਂ ਨਾ ਵੀ ਸੇਬ ਨਾਲ ਹੀ ਜੇ ਆਪਾਂ ਨੂੰ ਹਨਾ ਵੀ ਏਡੀ ਵੱਡੀ ਪ੍ਰੋਬਲਮ ਤੋਂ ਛੁਟਕਾਰਾ ਮਿਲਦਾ ਵਾ, ਤੇ ਆਪਾਂ ਇਹ ਅਪਣਾ ਕੇ ਜ਼ਰੂਰ ਦੇਖਿਓ ਤੁਸੀਂ ਸਾਰੇ ਜਾਣੇ ਵਰਤ ਕੇ। ਜਿਨ੍ਹਾਂ ਨੂੰ ਕਿਸੇ ਨੂੰ ਵੀ ਹਨਾ ਸਿਰ ਦਰਦ ਦੀ ਪ੍ਰੋਬਲਮ ਆ, ਖਾਲੀ ਪੇਟ ਸਿਓ ਖਾ ਕੇ ਜ਼ਰੂਰ ਦੱਸਿਓ ਆਪਣੀ ਵੀਡੀਓ ਤੇ ਕਮੈਂਟ ਕਰਕੇ ਵੀ ਤੁਹਾਨੂੰ ਕਿੱਦਾਂ ਹਨਾ ਵੀ ਉਹ ਤੋਂ ਰਿਲੀਫ ਮਿਲਿਆ ਸਿਰ ਦਰਦ ਤੋਂ। ਤੇ ਸਾਡੇ ਤਾਂ ਵੈਸੇ ਬਹੁਤ ਜ਼ਿਆਦਾ, ਬਹੁਤ ਸਾਰਿਆਂ ਨੂੰ ਇਹ ਚੀਜ਼ ਨਾਲ ਹਨਾ ਫਰਕ ਪਿਆ ਵਾ, ਤੇ ਤਾਂ ਕਰਕੇ ਮੈਂ ਸੋਚਿਆ ਵੀ ਚਲੋ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਇਹ ਗੱਲ। ਤਾਂ ਜੋ ਵੀ ਕੱਲ੍ਹ ਮੈਂ ਭੈਣ ਦੇ ਹਨਾ ਵੀਡੀਓ ਦੇ ਨੀਚੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਿਆ ਸੀਗਾ ਵੀ ਖਾਲੀ ਪੇਟ ਸਿਓ ਖਾਇਆ ਕਰੋ ਤੇ ਵੀ ਉਹਦੇ ਨਾਲ ਤੁਹਾਨੂੰ ਬਹੁਤ ਫਰਕ ਪਊਗਾ, ਜ਼ਰੂਰ ਪਊਗਾ, ਕਿਉਂ ਕਰਕੇ ਸਾਡੇ ਘਰ 'ਚ ਹੀ ਪਿਆ ਵਾ। ਤੇ ਬਾਕੀ ਚਲੋ ਜੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਭ ਤੱਕ ਪਹੁੰਚ ਸਕੇ ਹਨਾ, ਜੋ ਵੀ ਇਸ ਬਿਮਾਰੀ ਨਾਲ ਹਨਾ ਵੀ ਵਿਚਾਰਾ ਪਰੇਸ਼ਾਨ ਆ, ਕੋਈ ਵੀ ਭੈਣ ਭਾਈ ਆਪਣਾ ਠੀਕ ਹੋ ਸਕੇ ਤੇ ਆਪਾਂ ਨੂੰ ਹੋਰ ਕੀ ਚਾਹੀਦਾ ਵਾ। ਤੇ ਚਲੋ ਜੀ ਠੀਕ ਆ, ਮਿਲਾਂਗੇ ਆਪਾਂ ਨਿਊ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।